ਪੁਰਖਿਆਂ ਨਾਲ ਗੱਲਾਂ ਕਰੋ। ਪੁਰਖੇ ਕੌਣ ਹੁੰਦੇ ਆ? ਸਾਡੇ ਬਜ਼ੁਰਗ, ਸਾਡੇ ਵੱਡੇ ਵਡੇਰੇ। ਕਰਦੇ ਹੁੰਦੇ ਗੱਲਾਂ ਉਹਨਾਂ ਦੇ ਨਾਲ? ਕਰਦੇ ਹੁੰਦੇ? ਕਿਸ ਤਰ੍ਹਾਂ ਦੀਆਂ, ਕਿਆ ਪੁੱਛਦੇ ਹੁੰਦੇ ਉਹਨਾਂ ਕੋਲੋਂ? ਇੱਕ ਤਾਂ ਲੜਾਈ ਕਰਦੇ ਅੱਜ ਕੱਲ੍ਹ ਦੇ ਬੱਚੇ, ਜਦੋਂ ਉਹ ਕਿਸੇ ਵੀ ਗੱਲ ਤੋਂ ਰੋਕਦੇ ਆ, ਆਪਾਂ ਲੜਦੇ ਹੁੰਦੇ ਫਿਰ, ਹੈ ਨਾ? ਤੁਹਾਨੂੰ ਕਿਆ ਪਤਾ ਪੁਰਾਣਿਆਂ ਨੂੰ, ਅੱਜ ਕੱਲ੍ਹ ਇੱਦਾਂ ਹੀ ਚੱਲਦੀ ਹੈ ਪੜ੍ਹਾਈ ਫੋਨ ਲੈ ਕੇ, ਜਦ ਕਿ ਅਸੀਂ ਪੜ੍ਹਾਈ ਨਹੀਂ ਕਰ ਰਹੇ ਹੁੰਦੇ। ਹੋਰ ਕਿੱਦਾਂ ਦੀਆਂ, ਇਸ ਤੋਂ ਬਿਨਾਂ ਵਾਲੀਆਂ ਕਿਹੜੀਆਂ ਗੱਲਾਂ ਕਰਦੇ ਹੁੰਦੇ ਤੁਸੀਂ? ਘਰ ਦੇ ਵਿੱਚ ਦਾਦਾ ਦਾਦੀ ਜਾਂ ਆਂਢ ਗੁਆਂਢ ਦੇ ਬਜ਼ੁਰਗ ਹੈ, ਕਿਸ ਤਰ੍ਹਾਂ ਦੀਆਂ ਗੱਲਾਂ ਕਰਦੇ ਆ? ਕੋਈ ਵੀ, ਸ਼ਾਬਾਸ਼, ਕੋਈ ਵੀ ਦੱਸੋ। ਨਵਰਾਜ? ਉਹਨਾਂ ਦੇ ਅਤੀਤ ਬਾਰੇ ਤੁਸੀਂ ਪੁੱਛਦੇ ਹੈ ਨਾ? ਚਲੋ ਠੀਕ ਹੈ, ਉਹਨਾਂ ਦੇ ਅਨੁਭਵਾਂ ਨੂੰ ਆਪਾਂ ਨੂੰ ਜਾਣਨਾ ਜ਼ਰੂਰੀ ਹੁੰਦਾ ਸਾਡੇ ਲਈ, ਹੈ ਨਾ, ਕਿਉਂਕਿ ਸੇਧ ਦਿੰਦੇ ਆ ਉਹ। ਹੋਰ? ਸੋ ਹੁਣ ਸਾਨੂੰ ਜਸਵੰਤ ਦੀਦ ਕਹਿੰਦਾ purkhian nal gala kro, ਬਹੁਤ ਜ਼ਰੂਰੀ ਹੈ, ਕਿਉਂਕਿ ਬੜਾ ਵੱਡਾ ਅਨੁਭਵ ਹੈ ਉਹਨਾਂ ਦਾ। ਉਹਨਾਂ ਦੇ ਅਨੁਭਵ ਤੋਂ ਅਸੀਂ ਬਹੁਤ ਕੁਝ ਸਿੱਖਦੇ ਹਾਂ, ਬਹੁਤ ਕੁਛ ਅੱਜ ਦੇ ਸਮੇਂ ਦੇ ਵਿੱਚ ਜ਼ਰੂਰੀ ਹੈ ਜੋ ਉਹ ਕਰਦੇ ਆ ਰਹੇ ਸੀਗੇ, ਉਹ ਅਸੀਂ ਵੀ ਕਰੀਏ। ਜਿਵੇਂ ਉਹ ਕੀ ਕਰਦੇ ਸੀਗੇ, ਆਪਣੇ ਵੱਡਿਆਂ ਦਾ ਸਤਿਕਾਰ ਬਹੁਤ ਕਰਦੇ ਹੁੰਦੇ ਸੀਗੇ, ਹੈ ਨਾ? ਕੋਈ ਘਰ ਆਇਆ ਸਾਡੇ ਮਹਿਮਾਨ ਤਾਂ ਉਹਦੀ ਬੜੀ ਇੱਜ਼ਤ ਕਰਦੇ ਹੁੰਦੇ ਸੀਗੇ, ਰੱਬ ਮੰਨਿਆ ਜਾਂਦਾ ਹੁੰਦਾ ਸੀਗਾ ਅਗਰ ਕੋਈ ਘਰ ਆਉਂਦਾ ਹੁੰਦਾ ਸੀਗਾ। ਠੀਕ ਹੈ। ਸੋ ਹੁਣ ਜਿਹੜੀਆਂ ਚੰਗੀਆਂ ਗੱਲਾਂ ਹੈ ਉਹ ਤਾਂ ਆਪਾਂ ਲੈਣੀਆਂ ਹੀ ਹੈ, ਹੈ ਨਾ? ਆਪਣੇ ਮਾਂ ਬਾਪ ਦੀ ਰਿਸਪੈਕਟ ਕਰਨਾ, ਆਪਣੇ ਭੈਣਾਂ ਭਰਾਵਾਂ ਨਾਲ ਰਲ ਕੇ ਬੈਠਣਾ, ਦੂਜਿਆਂ ਦੀ ਲੋੜ ਪੈਣ 'ਤੇ ਮਦਦ ਕਰਨਾ, ਰੱਬ ਦਾ ਨਾਮ ਵੀ ਆਪਾਂ ਲੈਣਾ, ਇਹ ਤਾਂ ਬਹੁਤ ਅੱਛੀਆਂ ਗੱਲਾਂ ਹੈ। ਪਰ ਇੱਥੇ ਜਸਵੰਤ ਦੀਦ ਕਹਿੰਦਾ ਨਾ, ਕੁਛ ਹੋਰ ਵੀ ਪੁੱਛੋ, ਠੀਕ ਹੈ? ਜਿੱਥੇ ਸਾਡੇ ਮਨ 'ਚ ਪ੍ਰਸ਼ਨ ਆਉਂਦਾ ਨਾ, ਉੱਥੇ ਤੁਸੀਂ ਪੁੱਛੋ। ਕਹਿੰਦਾ ਉਹਨਾਂ ਨੂੰ ਜ਼ਰੂਰ ਪੁੱਛੋ ਵੀ ਆਹ ਜਿਹੜੇ ਇੰਨੇ ਸਾਡੇ ਆਪਣੇ ਸਮਾਜ ਦੇ ਵਿੱਚ, ਖਾਸ ਕਰਕੇ ਆਪਣੇ ਭਾਰਤੀ ਪੰਜਾਬੀ ਸਮਾਜ ਦੇ ਵਿੱਚ ਬਹੁਤ ਸਾਰੇ ਅੰਧ ਵਿਸ਼ਵਾਸ ਹੈ। ਆਪਾਂ ਪਲੱਸ 2 ਦੇ ਵਿੱਚ ਪੜ੍ਹੇ ਸੀਗੇ ਨਾ, ਰਸਮਾਂ ਰਿਵਾਜ ਪੰਜਾਬ ਦੇ ਸੱਭਿਆਚਾਰ ਦੇ ਵਿੱਚ ਹੈਗੇ ਆ, ਹੈ ਨਾ? ਪਲੱਸ 2 ਦੀ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀ ਕਿਤਾਬ ਦੇ ਵਿੱਚ ਹੈਗੇ ਆ ਅੰਧ ਵਿਸ਼ਵਾਸ, ਰੀਤੀ ਰਿਵਾਜ, ਇੱਦਾਂ ਦਾ ਪੰਜਾਬੀ ਦੀ ਕਿਤਾਬ ਦੇ ਵਿੱਚ ਆਪਾਂ ਲੈਸਨ ਪੜ੍ਹਦੇ ਹਾਂ। ਸੋ ਕਹਿੰਦਾ ਇਹ ਵੀ ਫਿਰ ਉਹਨਾਂ ਕੋਲੋਂ ਪੁੱਛੋ ਕਿ ਜਿਹੜੇ ਅੱਜ ਅੰਧ ਵਿਸ਼ਵਾਸ ਆਪਣੇ ਸਮਾਜ ਦੇ ਵਿੱਚ ਫੈਲੇ ਹੋਏ ਆ, ਇਹ ਕਿੱਥੋਂ ਆ ਗਏ, ਹੈ ਨਾ? ਜੋ ਇੰਨੀਆਂ ਰਸਮਾਂ ਰਿਵਾਜਾਂ ਦੀ ਆਪਾਂ ਗੱਲ ਕਰਦੇ, ਪਰੰਪਰਾਵਾਂ ਦੀ ਗੱਲ ਕਰਦੇ, ਇਹ ਕਿੱਥੋਂ ਆ ਗਈਆਂ? ਚਲੋ ਆਪਾਂ ਸਾਰਿਆਂ ਨੂੰ ਬੁਰਾ ਨਹੀਂ ਕਹਿੰਦੇ, ਪਰ ਕੁਛ ਰਸਮ ਰਿਵਾਜ, ਕੁਛ ਅੰਧ ਵਿਸ਼ਵਾਸ ਤਾਂ ਇਸ ਤਰ੍ਹਾਂ ਦੇ ਹੈ ਜੋ ਸਾਡੇ ਵਿਕਾਸ ਦੇ ਵਿੱਚ ਰੋੜਾ ਬਣਦੇ ਆ। ਸੋ ਜਿਹੜੇ ਰੋੜਾ ਬਣਦੇ ਆ, ਫਿਰ ਅਸੀਂ ਉਹਨਾਂ ਨੂੰ ਕਿਉਂ ਚੱਕ ਕੇ ਅੱਗੇ ਤੁਰੀ ਜਾਈਏ?
ਠੀਕ ਹੈ, ਇਹ ਵੀ ਤਾਂ ਪੁੱਛਣਾ ਬਣਦਾ ਨਾ। ਕਈ ਵਾਰੀ ਬਜ਼ੁਰਗ ਸਾਡੇ ਟੋਕਦੇ ਆ ਵੀ ਆਹ ਨਹੀਂ, ਇੱਥੇ ਆਹ ਰਸਮ ਹੁੰਦੀ, ਇਹਨੂੰ ਇਸ ਤਰ੍ਹਾਂ ਮੰਨੀਦਾ ਹੀ ਹੈ। ਪਰ ਕਾਹਦੇ ਵਾਸਤੇ ਮੰਨੀਦਾ? ਕਿਆ ਲੌਜਿਕ ਹੈ ਉਹਦੇ ਪਿੱਛੇ? ਠੀਕ ਹੈ, ਅੱਖਾਂ ਬੰਦ ਕਰਕੇ ਤਾਂ ਨਾ ਆਪਾਂ ਕਰੀ ਜਾਈਏ। ਜੇਕਰ ਮੇਰੇ ਰਾਹ ਦੇ ਵਿੱਚ ਕੋਈ ਤੁਹਾਡੀ ਸਿਰਫ ਇਹ ਕਿ ਇਸ ਤਰ੍ਹਾਂ ਨਹੀਂ ਕਰੀਦੀ ਹੁੰਦੀ ਕਿਉਂਕਿ ਸਾਡੇ ਬਜ਼ੁਰਗ ਵੀ ਨਹੀਂ ਸੀਗੇ ਕਰਦੇ, ਇਹ ਮਾੜਾ ਹੈ। ਕਾਹਦੇ ਵਾਸਤੇ ਮਾੜਾ ਹੈ? ਜਦੋਂ ਕਿ ਮੈਨੂੰ ਇਹ ਲੱਗਦਾ ਕਿ ਉਸ ਰਸਤੇ ਦੇ ਉੱਤੇ ਜਾ ਕੇ ਮੇਰੀ ਤਾਂ ਤਰੱਕੀ ਹੋ ਸਕਦੀ ਹੈ। ਸੋ ਕਹਿੰਦਾ ਇਹ ਗੱਲ ਜ਼ਰੂਰ ਉਹਨਾਂ ਨੂੰ ਪੁੱਛੋ। ਚਲੋ ਆਪਾਂ ਦੇਖਦੇ ਹਾਂ ਜਸਵੰਤ ਦੀਦ ਜੀ ਕਿਹੜੇ ਸ਼ਬਦਾਂ ਦੇ ਨਾਲ ਸਾਨੂੰ ਕਹਿੰਦੇ ਕਿ ਜ਼ਰੂਰ ਪੁੱਛੋ। ਕਹਿੰਦਾ, ਪੁਰਖਿਆਂ ਨਾਲ ਗੱਲਾਂ ਕਰੋ, ਗੱਲਾਂ ਕਰੋ ਤੇ ਪੁੱਛੋ, ਪੁੱਛੋ ਕਿ ਤੁਹਾਡੇ ਲੱਕ ਦੁਆਲੇ ਤੜਾਗੀ 'ਚ ਇੰਨਾ ਭਾਰ ਕੌਣ ਬੰਨ੍ਹ ਗਿਆ ਹੈ? ਜਦੋਂ ਬੱਚਾ ਜੰਮਦਾ ਹੈ ਤਾਂ ਉਹਦੇ ਤੜਾਗੀ ਬੰਨ੍ਹੀ ਜਾਂਦੀ ਹੈ ਨਾ ਲੱਕ ਦੇ ਦੁਆਲੇ, ਹੈ ਨਾ, ਮੋਤੀ ਜਿਹੇ ਪਾ ਕੇ। ਉਹਨਾਂ ਦੇ ਪਿੱਛੇ ਕੁਝ ਵਿਸ਼ਵਾਸ ਹੁੰਦਾ। ਹੁਣ ਇੱਥੇ ਇਹ ਜਿਹੜੀ ਤੜਾਗੀ ਦੀ ਗੱਲ ਕਰ ਰਿਹਾ ਜਸਵੰਤ ਦੀਦ, ਇਹ ਕਿਹੜੀ ਤੜਾਗੀ ਹੈ? ਰਸਮਾਂ ਰਿਵਾਜਾਂ ਵਾਲੀ ਤੜਾਗੀ, ਠੀਕ ਹੈ, ਅੰਧ ਵਿਸ਼ਵਾਸਾਂ ਵਾਲੀ ਤੜਾਗੀ। ਕਹਿੰਦਾ ਆਪਣੇ ਪੁਰਖਿਆਂ ਦੇ ਨਾਲ ਗੱਲਬਾਤ ਕਰਦੇ ਹੋਏ ਉਹਨਾਂ ਨੂੰ ਇਹ ਗੱਲ ਜ਼ਰੂਰ ਪੁੱਛੋ ਵੀ ਆਹ ਤੁਹਾਡੇ ਲੱਕ ਦੇ ਨਾਲ ਜਿਹੜੀ ਤੜਾਗੀ ਬੰਨ੍ਹ ਦਿੱਤੀ ਹੈ, ਠੀਕ ਹੈ, ਇਹ ਇੰਨਾ ਭਾਰ ਕਿਹਨੇ ਬੰਨ੍ਹਿਆ ਸਾਡੇ ਲੱਕ ਦੇ ਦੁਆਲੇ? ਬਣਦੀ ਨਾ ਗੱਲ। ਆਪਾਂ ਕਹਿੰਦੇ ਕਿ ਵੀ ਬੱਚੇ ਦੇ ਜਨਮ ਦੇ ਉੱਤੇ ਆਹ ਵਾਲੀਆਂ ਰਸਮਾਂ ਰੀਤਾਂ ਕਰਨੀਆਂ ਬਹੁਤ ਜ਼ਰੂਰੀ ਹੈ, ਜੇਕਰ ਇਹ ਨਹੀਂ ਕਰਦੇ ਤਾਂ ਆਹ ਸਭ ਕੁਛ ਹੋ ਸਕਦਾ, ਠੀਕ ਹੈ, ਇਸ ਕਰਕੇ ਬਹੁਤ ਜ਼ਰੂਰੀ ਹੈ। ਕਈਆਂ ਦਾ ਤਾਂ ਸਾਨੂੰ ਅਰਥ ਹੀ ਸਮਝ ਨਹੀਂ ਲੱਗਦਾ, ਬਸ ਐਵੇਂ ਹੀ ਬੋਝ ਹੈ, ਹੈ ਨਾ। ਜਿਵੇਂ ਚਲੋ ਆਪਾਂ ਅੱਗੇ ਬਹੁਤ ਸੌਖੇ ਸ਼ਬਦਾਂ ਦੇ ਵਿੱਚ ਲਿਖਦਾ ਹੈ ਤੇ ਆਰਾਮ ਦੇ ਨਾਲ ਸਮਝ ਲੱਗਦਾ, ਪਰ ਸ਼ੁਰੂ ਦੇ ਵਿੱਚ ਆਪਾਂ ਇਸ ਗੱਲ ਨੂੰ ਸਮਝ ਲਈਏ। ਜਿਵੇਂ ਕੁੜੀ ਵਿਆਹ ਕੇ ਆਪਣੇ ਸਹੁਰੇ ਚਲੇ ਗਈ, ਜਿਹੜਾ ਉਹ ਬੱਚਾ ਪੈਦਾ ਹੋਣਾ, ਉਹਦੇ ਨਾਮ ਦੇ ਪਿੱਛੇ ਵੀ ਸਹੁਰਿਆਂ ਦਾ ਹੀ ਨਾਮ ਹੈ, ਪਰ ਮਾਂ-ਬਾਪ ਦੇ ਉੱਤੇ ਫਿਰ ਵੀ, ਕੁੜੀ ਦੇ ਮਾਂ-ਬਾਪ ਦੇ ਉੱਤੇ ਫਿਰ ਵੀ ਬਹੁਤ ਸਾਰਾ ਬੋਝ ਹੈ, ਹੈ ਨਾ, ਕਿ ਆਹ ਰਸਮ ਮਾਪਿਆਂ ਤੋਂ ਬਿਨਾਂ ਕੋਈ ਕਰ ਹੀ ਨਹੀਂ ਸਕਦਾ। ਹੁਣ ਜਿਹੜੀ ਕੋਈ ਰਸਮ ਰਿਵਾਜ ਕੁਛ ਵੀ ਆਪਾਂ ਕਰਨਾ, ਉੱਥੇ ਪੈਸੇ ਵੀ ਤਾਂ ਲੱਗਣੇ ਨਾ, ਭਾਰੀ ਭਰਕਮ ਰਕਮ ਵੀ ਤਾਂ ਲੱਗਦੀ ਹੈ, ਹੈ ਨਾ। ਫਿਰ ਕਹਿੰਦਾ ਇਹ ਐਡੀ ਭਾਰੀ ਤੜਾਗੀ ਕੌਣ ਬੰਨ੍ਹ ਗਿਆ ਸਾਡੇ? ਇਹਦਾ ਮਤਲਬ ਤਾਂ ਦੱਸੋ, ਹੈ ਨਾ। ਹੋਰ ਵੀ ਅੱਗੇ ਆਪਾਂ ਗੱਲ ਕਰਾਂਗੇ। ਖਾਸ ਕਰਕੇ ਮੈਂ ਤਾਂ ਔਰਤ ਨਾਲ ਸੰਬੰਧਿਤ ਜੋ ਸਾਡੇ ਸਮਾਜ ਦੇ ਵਿੱਚ ਚੱਲ ਰਿਹਾ, ਬਹੁਤ ਸਾਰੀਆਂ ਰਸਮਾਂ ਰਿਵਾਜਾਂ ਕੁੜੀਆਂ ਨੂੰ ਲੈ ਕੇ ਹੈਗੀਆਂ, ਮੈਂ ਉਹਨਾਂ ਦੀ ਗੱਲ ਕਰੂੰਗੀ। ਵੈਸੇ ਤਾਂ ਬਹੁਤ ਸਾਰੀਆਂ ਹੈਗੀਆਂ। ਕਹਿੰਦਾ ਪੁੱਛੋ ਕਿ ਪੜਨਾਨੀ ਨਾਨੀ ਨੂੰ ਤੇ ਨਾਨੀ ਮਾਂ ਨੂੰ ਜਿਹੜਾ ਸੰਦੂਕ ਦਿੰਦੀ ਹੈ, ਉਸ ਵਿੱਚ ਪਈ ਪਟਾਰੀ ਅੰਦਰ ਪੁਸ਼ਤਾਂ ਦਾ ਟੂਣੇਹਾਰਾ ਤਾਂਬੇ ਦਾ ਪੈਸਾ ਕਦੋਂ ਪਿਘਲਣਾ ਹੈ? ਬਹੁਤ ਜ਼ਰੂਰੀ ਹੈ ਇਹ ਪੁੱਛਣਾ, ਜੋ ਕਿ ਹਲੇ ਤੱਕ ਕੋਈ ਨਹੀਂ ਪੁੱਛ ਰਿਹਾ। ਇਹੀ ਪੁਸ਼ਤਾਂ ਤੋਂ ਚੱਲਿਆ ਆ ਰਿਹਾ ਨਾ, ਪੜਨਾਨੀ ਦੇ ਘਰੋਂ ਸਾਡੀ ਨਾਨੀ ਦੇ ਘਰ ਦਾਜ ਆਇਆ, ਹੈ ਨਾ, ਇੱਦਾਂ ਹੀ ਹੁੰਦਾ ਨਾ। ਪੜਨਾਨੀ ਕੌਣ ਹੁੰਦੀ ਹੈ?
ਨਾਨੀ ਦੀ ਮਾਂ, ਹੈ ਨਾ? ਹੁਣ ਨਾਨੀ ਦੀ ਮਾਂ ਨੇ ਕੀ ਕੀਤਾ? ਦਾਜ ਸਾਡੀ ਨਾਨੀ ਨੂੰ ਦਿੱਤਾ। ਨਾਨੀ ਨੇ ਕਿਹਨੂੰ ਦਿੱਤਾ ਅੱਗੇ ਫਿਰ? ਸਾਡੀ ਮਾਂ ਨੂੰ ਦਿੱਤਾ। ਵੀ ਕਾਹਤੇ ਦਿੱਤਾ ਉਹ? ਕਿਉਂ ਦਵੇ? ਇੱਕ ਤਾਂ ਐਡੀ ਜਵਾਨ ਕਰਕੇ ਕੁੜੀ ਸੰਸਕਾਰ ਦੇ ਕੇ ਉਹ ਤੋਰਦੀ ਹੈ, ਨਾਲ ਦੀ ਨਾਲ ਫਿਰ ਉਹ ਪੰਡ ਦੇ ਕੇ ਤੋਰੇ ਪੈਸਿਆਂ ਦੀ, ਜਾਂ ਅੱਜ ਕੱਲ੍ਹ ਤਾਂ ਪਤਾ ਹੀ ਨਹੀਂ ਕਿਆ ਕਿਆ ਚੱਲਦਾ। ਵੈਸੇ ਇੱਥੇ ਤਾਂ ਇਹਨੇ ਇੱਕ ਪੁਰਾਣੀ ਗੱਲ ਹੀ ਲਿਖੀ ਹੈ। ਕਹਿੰਦਾ ਉਸ ਵਿੱਚ ਪਈ ਪਟਾਰੀ ਅੰਦਰ, ਜਿਹੜੀ ਉਹਦੇ ਵਿੱਚ ਟੋਕਰੀ ਪਈ ਹੈ, ਠੀਕ ਹੈ, ਕੋਈ ਪਟਾਰੀ ਪਈ ਹੈ, ਕਹਿੰਦਾ ਪੁਸ਼ਤਾਂ ਦਾ ਟੂਣੇ ਹਾਰਾ ਤਾਂਬੇ ਦਾ ਪੈਸਾ। ਪਹਿਲਾਂ ਤਾਂ ਤਾਂਬੇ ਦੇ ਪੈਸੇ ਚੱਲਦੇ ਹੁੰਦੇ ਸੀਗੇ, ਸੋ ਉਹਦੇ ਵਿੱਚ ਤਾਂਬੇ ਦਾ ਪੈਸਾ ਰੱਖ ਲੈਂਦੇ ਹੁੰਦੇ ਸੀਗੇ, ਹੈ ਨਾ। ਕਹਿੰਦਾ ਕਦੋਂ ਪਿਘਲਣਾ ਇਹ? ਇਹ ਦਾਜ ਵਰਗੀ ਲਾਹਨਤ ਕਦੋਂ ਖਤਮ ਹੋਊਗੀ? ਕਦੋਂ ਆਪਾਂ ਇਸ ਚੀਜ਼ ਨੂੰ ਖਤਮ ਕਰਾਂਗੇ ਕਿ ਵੀ ਸੰਸਕਾਰੀ ਕੁੜੀ ਦੇ ਦਿੱਤੀ, ਪੜ੍ਹਾ ਲਿਖਾ ਦਿੱਤੀ ਤੁਸੀਂ, ਬਸ ਬਹੁਤ ਹੈ, ਸਾਨੂੰ ਦਾਜ ਨਹੀਂ ਚਾਹੀਦਾ। ਕਦੋਂ ਕੋਈ ਮੁੰਡਾ ਉੱਠ ਕੇ ਕਹੇਗਾ ਕਿ ਵੀ ਨਹੀਂ, ਮੈਂ ਇਸ ਦਾਜ ਦੇ ਨਾਲ ਨਹੀਂ ਜ਼ਿੰਦਗੀ ਕੱਢ ਸਕਦਾ, ਮੈਨੂੰ ਤਾਂ ਇੱਜ਼ਤ ਕਰਨ ਵਾਲੀ ਵਾਈਫ ਚਾਹੀਦੀ ਹੈ, ਮੇਰੇ ਮੋਢੇ ਨਾਲ ਮੋਢਾ ਰਲਾ ਕੇ ਮੇਰੇ ਘਰ ਨੂੰ ਚਲਾਵੇ, ਮੇਰਾ ਪੂਰਾ ਸਾਥ ਦੇਵੇ, ਬਸ ਇੰਨਾ ਹੀ ਕਾਫੀ ਹੈ। ਪਰ ਹੁਣ ਇਹ ਦਾਜ ਤਾਂ ਹਟ ਹੀ ਨਹੀਂ ਰਿਹਾ। ਅੱਜ ਅਗਰ ਆਪਾਂ ਗੱਲ ਕਰੀਏ, ਆਪਾਂ ਕਹਿੰਦੇ ਨਾ ਕਿ ਆਪਾਂ ਬਈ 2023 ਚੱਲ ਰਿਹਾ ਹੈ ਨਾ, ਮਾਡਰਨ ਜ਼ਮਾਨਾ, ਆਧੁਨਿਕ ਜ਼ਮਾਨਾ, ਤਾਂ ਫਿਰ ਆਧੁਨਿਕ ਸੋਚ ਵੀ ਤਾਂ ਹੋਣੀ ਚਾਹੀਦੀ ਹੈ ਨਾ। ਅੱਜ ਤਾਂ ਸਮਾਂ ਕਿ ਔਡੀਆਂ ਮੰਗਦੇ ਆ ਮੰਗਣ ਵਾਲੇ, ਅੱਜ ਵੀ ਦਾਜ ਦੇ ਕਰਕੇ ਪ੍ਰੋਬਲਮਸ ਆ ਰਹੀਆਂ, ਠੀਕ ਹੈ। ਸੋ ਇਹ ਕਹਿੰਦਾ ਇਹ ਵਾਲੀ ਪਰੰਪਰਾ ਕਦੋਂ ਖਤਮ ਹੋਊਗੀ ਪਈ ਕੁੜੀ ਆਪਣੇ ਘਰ ਤੋਂ ਕੁਛ ਨਾ ਕੁਛ ਨਾਲ ਲੈ ਕੇ ਹੀ ਆਊਗੀ? ਕੁਛ ਨਹੀਂ, ਹੁਣ ਤਾਂ ਬਹੁਤ ਸਾਰਾ ਲੈ ਕੇ ਆਊਗੀ। ਹੁਣ ਤਾਂ ਇਹ ਵੀ ਕਹਿੰਦੇ ਕਿ ਜ਼ਮੀਨ ਵੀ ਨਾਲ ਲਵਾ ਕੇ ਆਵੇ ਨਾਮ, ਕਿਉਂਕਿ ਬਰਾਬਰੀ ਦਾ ਅਧਿਕਾਰ ਹੈ, ਹੈ ਨਾ। ਸੋ ਦਾਜ ਤਾਂ ਨਹੀਂ ਘੱਟੋ ਘੱਟ ਹੋਣਾ ਚਾਹੀਦਾ। ਕਹਿੰਦਾ ਪੁੱਛੋ ਕਿ ਸਾਰੇ ਦਾ ਸਾਰਾ ਟੱਬਰ ਧਰਤੀ ਦੇ ਸੰਗਲ ਨਾਲ ਬੱਝਾ ਅੰਨ੍ਹੇਵਾਹ ਕਿੱਧਰ ਜਾ ਰਿਹਾ ਹੈ? ਠੀਕ ਹੈ, ਪੁੱਛਣਾ ਤਾਂ ਬਣਦਾ ਨਾ ਕਿ ਸਾਡੀ ਫੈਮਿਲੀ ਧਰਤੀ ਦੇ ਸੰਗਲ ਦੇ ਨਾਲ, ਇਹ ਧਰਤੀ ਦਾ ਜਿਹੜਾ ਸੰਗਲ ਹੈ, ਬਣਾਉਣ ਵਾਲਾ ਕੌਣ ਹੈ? ਅਸੀਂ, ਠੀਕ ਹੈ, ਸਾਡਾ ਸਮਾਜ। ਤੇ ਸਾਡੇ ਸਮਾਜ ਨੇ ਇਹ ਸੰਗਲ ਕਾਹਦਾ ਬਣਾਇਆ? ਅੰਧ ਵਿਸ਼ਵਾਸ, ਰੀਤੀ ਰਿਵਾਜ, ਪਰੰਪਰਾਵਾਂ, ਜਿਨ੍ਹਾਂ ਦਾ ਪਿੱਛੇ ਕਿਆ ਅਰਥ ਹੈ ਉਹਦਾ ਸਾਨੂੰ ਕੁਛ ਪਤਾ ਹੀ ਨਹੀਂ ਹੈ, ਪਰ ਫਿਰ ਵੀ ਅਸੀਂ ਉਸ ਸੰਗਲ ਦੇ ਨਾਲ ਬੱਝੇ ਤੁਰੇ ਜਾ ਰਹੇ ਹਾਂ, ਉਸ ਐਡੇ ਭਾਰੇ ਜੰਜਾਲ ਨੂੰ ਚੱਕੀ ਫਿਰਦੇ ਹਾਂ, ਪਤਾ ਹੀ ਨਹੀਂ ਕਾਹਦੇ ਵਾਸਤੇ। ਸਾਡੀ ਤਰੱਕੀ ਦੇ ਵਿੱਚ ਉਹਦਾ ਕੋਈ ਰੋਲ ਨਹੀਂ ਹੈਗਾ, ਠੀਕ ਹੈ। ਸਗੋਂ ਕਿਉਂਕਿ ਸੰਗਲ ਹੈ ਉਹ, ਉਹ ਤਾਂ ਸਾਨੂੰ ਰੋਕ ਕੇ ਬੈਠਾ, ਠੀਕ ਹੈ, ਸਾਡੀ ਖੜੋਤ ਲਈ ਜ਼ਿੰਮੇਵਾਰ ਹੁੰਦਾ ਉਹ, ਨਾ ਕਿ ਸਾਡੀ ਤਰੱਕੀ ਦੇ ਲਈ। ਸੋ ਕਹਿੰਦਾ ਅੰਨ੍ਹੇਵਾਹ ਆਪਾਂ ਇਹ ਸਾਰਾ ਕੁਛ ਕਿੱਧਰ ਨੂੰ ਚੱਕ ਕੇ ਤੁਰੇ ਹੋਏ ਹਾਂ, ਹੈ ਨਾ? ਸਾਨੂੰ ਪ੍ਰਸ਼ਨ ਤਾਂ ਕਰਨਾ ਚਾਹੀਦਾ ਇੱਕ ਵਾਰੀ। ਕਹਿੰਦਾ ਪੁੱਛੋ ਕਿ ਹਰ ਘਰ ਦੀ ਸਰਦਲ ਵਿੱਚ ਕਾਲੇ ਕਿੱਲ ਕਿਸ ਦੱਬੇ, ਜੋ ਹਰ ਵਾਰੀ ਪੈਰਾਂ ਲਈ ਸਰਾਪ ਬਣ ਜਾਂਦੇ।
ਪੁਰਾਣੇ ਲੋਕ ਕੀ ਕਰਦੇ ਹੁੰਦੇ ਸੀਗੇ ਨਾ, ਪੜਾ ਲੈਂਦੇ ਹੁੰਦੇ ਸੀਗੇ ਲੋਹੇ ਦੀਆਂ ਮੇਖਾਂ ਵਗੈਰਾ। ਵੈਸੇ ਤਾਂ ਅੱਜ ਵੀ ਚੱਲਦਾ ਇਹ ਕੰਮ, ਠੀਕ ਹੈ। ਅੱਜ ਵੀ ਅਗਰ ਤੁਸੀਂ ਥੋੜ੍ਹਾ ਜਿਹਾ ਰਿਸਰਚ ਕਰੋਗੇ ਨਾ, ਤਾਂ ਅੱਜ ਵੀ ਤੁਹਾਨੂੰ ਮਿਲੇਗਾ ਪਿੰਡਾਂ ਸ਼ਹਿਰਾਂ ਦੇ ਵਿੱਚ ਕਿ ਇਹ ਕੰਮ ਚੱਲ ਰਿਹਾ। ਮੇਖਾਂ ਮੂਖਾਂ ਪੜਾ ਆਉਂਦੇ ਹੁੰਦੇ ਸੀਗੇ ਅਤੇ ਦਰਵਾਜ਼ਿਆਂ ਦੀਆਂ ਸਰਦਲਾਂ ਦੇ ਵਿੱਚ, ਪਹਿਲਾਂ ਲੱਕੜ ਦੀਆਂ ਹੁੰਦੀਆਂ ਸੀਗੀਆਂ, ਹੁਣ ਚਲੋ ਸੀਮੈਂਟਡ ਵੀ ਹੈਗੀਆਂ, ਹੈ ਨਾ, ਉਹਨਾਂ ਦੇ ਵਿੱਚ ਉਹ ਗੱਡ ਦਿੰਦੇ ਹੁੰਦੇ ਸੀਗੇ। ਕਾਹਤੇ ਗੱਡਦੇ ਹੁੰਦੇ ਸੀਗੇ? ਘਰ ਦੀ ਸੁੱਖ ਸ਼ਾਂਤੀ ਦੇ ਲਈ, ਕਿ ਕਿਸੇ ਵੀ ਬੁਰੀ ਨਜ਼ਰ ਦੀ ਹੈ ਨਾ ਸਾਡੇ ਘਰ ਦੇ ਉੱਤੇ ਕੋਈ ਛਾਇਆ ਨਾ ਪਵੇ। ਸੋ ਇੱਦਾਂ ਦਾ ਉਹਨਾਂ ਦਾ ਵਿਸ਼ਵਾਸ ਹੁੰਦਾ ਸੀਗਾ, ਸੁੱਖ ਦੇ ਲਈ ਉਹਨਾਂ ਨੂੰ ਜ਼ਰੂਰੀ ਮੰਨਿਆ ਜਾਂਦਾ ਹੁੰਦਾ ਸੀਗਾ। ਕਹਿੰਦਾ ਹੁਣ ਇਹ ਜਿਹੜੇ, ਹੁਣ ਇੱਥੇ ਇਹਦਾ ਮਤਲਬ ਕੀ ਹੈ? ਅੰਧ ਵਿਸ਼ਵਾਸ, ਠੀਕ ਹੈ। ਅੱਖਾਂ ਬੰਦ ਹੈ ਸਾਡੀਆਂ, ਬਸ ਜੋ ਸਾਨੂੰ ਸਾਡੇ ਬਜ਼ੁਰਗਾਂ ਨੇ ਦੱਸ ਦਿੱਤਾ, ਜੋ ਸਾਡੇ ਵੱਡੇ ਵਡੇਰਿਆਂ ਨੇ ਦੱਸ ਦਿੱਤਾ, ਅਸੀਂ ਉਹਨੂੰ ਹੀ ਅੱਗੇ ਲੈ ਕੇ ਢੋਈ ਜਾਂਦੇ ਹਾਂ। ਕਹਿੰਦਾ ਇਹ ਕਾਹਦੇ ਵਾਸਤੇ ਆਪਣੀਆਂ ਘਰ ਦੀ ਸਰਦਲ ਦੇ ਵਿੱਚ ਆਪਾਂ ਕਾਲੇ ਕਿੱਲ ਗੱਡੇ ਹੋਏ ਆ, ਜੋ ਹਰ ਵਾਰੀ ਪੈਰਾਂ ਲਈ ਸਰਾਪ ਬਣ ਜਾਂਦੇ, ਸਾਡੇ ਲਈ ਤਾਂ ਉਹ ਸ਼ਰਾਪ ਬਣ ਜਾਂਦੇ ਆ। ਹੁਣ ਅੱਛਾ, ਇੱਕ ਜ਼ਮਾਨਾ ਹੁੰਦਾ ਸੀਗਾ, ਤੁਸੀਂ ਵੀ ਸੁਣਿਆ ਹੋਊਗਾ ਵੀ ਸਾਡੇ ਭਾਰਤੀ ਇਹ ਮੰਨਦੇ ਹੁੰਦੇ ਸੀਗੇ ਕਿ ਆਪਾਂ ਸਮੁੰਦਰ ਪਾਰ ਨਹੀਂ ਜਾਣਾ। ਸੁਣਿਆ ਹੋਇਆ ਤੁਸੀਂ ਇਹ? ਨਹੀਂ ਸੁਣਿਆ? ਫਿਰ ਤੁਸੀਂ ਬਜ਼ੁਰਗਾਂ ਕੋਲ ਬਹਿੰਦੇ ਹੀ ਨਹੀਂ, ਤਾਂ ਨਹੀਂ ਸੁਣਿਆ ਹੋਇਆ। ਕੋਈ ਸਮਾਂ ਸੀਗਾ ਇਹ ਮੰਨਿਆ ਜਾਂਦਾ ਹੁੰਦਾ ਸੀਗਾ ਕਿ ਸਾਡਾ ਆਪਣਾ ਭਾਰਤੀ ਬੰਦਾ ਸਮੁੰਦਰ ਪਾਰ ਕਰਕੇ ਨਹੀਂ ਜਾ ਸਕਦਾ, ਕਿਉਂਕਿ ਇਹ ਬਹੁਤ ਵੱਡਾ ਪਾਪ ਹੈ। ਠੀਕ ਹੈ, ਇਹ ਪਾਪ ਕਿੱਧਰੋਂ ਹੋਇਆ? ਜਿਹੜੇ ਸਮੇਂ ਸਿਰ ਗਏ ਉਹ ਆ ਕੈਨੇਡਾ, ਅਮੈਰੀਕਾ, ਇੰਗਲੈਂਡ ਪੱਕੇ ਹੋਏ ਹੋਏ ਆ, ਅੱਜ ਉਹ ਕੁਛ ਬਣੇ ਹੋਏ ਆ, ਹੈ ਨਾ। ਆਪਣੇ ਭਾਰਤ ਰਹਿੰਦੇ ਪਰਿਵਾਰ ਨੂੰ ਉਹ ਸੰਭਾਲ ਰਹੇ ਆ ਔਖੇ ਸੌਖੇ ਵੇਲੇ। ਹੁਣ ਕਿਸਾਨ ਕੋਲ ਚੱਲਦੇ ਆ, ਬਹੁਤ ਸਾਰੇ ਬਾਹਰ ਸਾਡੇ ਪੰਜਾਬੀ ਸੈੱਟ ਹੋਏ ਹੋਏ, ਉਹ ਪੈਸਾ ਭੇਜ ਰਹੇ ਆ, ਡੋਨੇਟ ਕਰ ਰਹੇ ਆ। ਠੀਕ ਹੈ, ਅਗਰ ਫਿਜ਼ੀਕਲੀ ਤੁਸੀਂ ਉੱਥੇ ਨਹੀਂ ਆ ਸਕਦੇ ਤਾਂ ਤੁਸੀਂ ਪੈਸੇ ਦੇ ਨਾਲ ਤਾਂ ਮਦਦ ਕਰ ਹੀ ਸਕਦੇ ਆ ਨਾ। ਠੀਕ ਹੈ, ਸੋ ਹੁਣ ਕਹਿੰਦਾ ਇਹ ਜਿਹੜੇ ਆਪਾਂ ਕਿੱਲ ਗੱਡ ਲਏ ਨਾ ਖਾਮਖਾ ਆਪਣੀਆਂ ਸਰਦਲਾਂ ਦੇ ਵਿੱਚ, ਵਹਿਮਾਂ ਭਰਮਾਂ ਵਾਲੇ, ਅੰਧ ਵਿਸ਼ਵਾਸਾਂ ਵਾਲੇ, ਕਹਿੰਦਾ ਇਹ ਸਾਡੇ ਲਈ ਸਰਾਪ ਤੋਂ ਵੱਧ ਕੁਛ ਨਹੀਂ ਹੈ, ਇਹਨੂੰ ਕੱਢਣ ਦੀ ਜ਼ਰੂਰਤ ਹੈ, ਪੁੱਛਣਾ ਬਣਦਾ ਹੈ ਸਾਡਾ। ਠੀਕ ਹੈ, ਫਿਰ ਅੱਗੇ ਕੀ ਕਹਿੰਦਾ? ਪੁੱਛੋ ਕਿ ਸਾਬਤ ਸਬੂਤਾ ਆਦਮੀ ਟੁਕੜਾ ਟੁਕੜਾ ਕੌਣ ਲੈ ਜਾਂਦਾ ਅਤੇ ਆਪਣੇ ਆਪਣੇ ਚੈਨ ਦਾ ਖਿਡੌਣਾ ਬਣਾ ਲੈਂਦਾ। ਸੋ ਕਹਿੰਦਾ ਹੁਣ ਆਦਮੀ ਤਾਂ ਬੜਾ ਪਰਮਾਤਮਾ ਨੇ ਸਾਬਤਾ ਭੇਜਿਆ, ਹੈ ਨਾ, ਪਰਮਾਤਮਾ ਨੇ ਤਾਂ ਸਾਨੂੰ ਬਹੁਤ ਸੋਹਣਾ ਸਰੀਰ ਬਖਸ਼ਿਆ, ਬੜੀ ਸਾਨੂੰ ਐਨਰਜੀ ਬਖਸ਼ੀ, ਬੜਾ ਸੋਹਣਾ ਸਾਨੂੰ ਦਿਮਾਗ ਬਖਸ਼ਿਆ, ਹੈ ਨਾ, ਪਰ ਇਹਦੇ ਟੁਕੜੇ ਟੁਕੜੇ ਕੌਣ ਕਰ ਰਿਹਾ, ਕੌਣ ਲੈ ਕੇ ਜਾ ਰਿਹਾ ਉਹਨਾਂ ਨੂੰ, ਹੈ ਨਾ, ਕੌਣ ਸਾਡੀ ਸਮਰੱਥਾ ਨੂੰ ਖਤਮ ਕਰ ਰਿਹਾ, ਕੌਣ ਸਾਡੇ ਰਾਹ ਦੇ ਵਿੱਚ ਰੋੜਾ ਬਣ ਰਿਹਾ ਅਤੇ ਆਪਣੇ ਆਪਣੇ ਚੈਨ ਦਾ ਖਿਡੌਣਾ ਬਣਾ ਲੈਂਦਾ। ਠੀਕ ਹੈ, ਆਪਣੇ ਚੈਨ ਦੇ ਲਈ, ਆਪਣੀ ਖੁਸ਼ੀ ਦੇ ਲਈ, ਆਪਣਾ ਰਾਹ ਪੱਧਰਾ ਕਰਨ ਦੇ ਲਈ ਕੋਈ ਹੈਗਾ ਹੈ ਜਿਹੜਾ ਸਾਡਾ ਸ਼ੋਸ਼ਣ ਕਰ ਰਿਹਾ।
ਸਾਨੂੰ ਜ਼ਰੂਰ ਉਸ ਪਾਸੇ ਧਿਆਨ ਦੇਣਾ ਚਾਹੀਦਾ। ਇਹ ਅੰਧ ਵਿਸ਼ਵਾਸ ਕਿਸੇ ਨੇ ਤਾਂ ਪੈਦਾ ਕੀਤੇ ਆ, ਹੈ ਨਾ? ਕਿਸੇ ਨੇ ਤਾਂ ਰੋੜਾ ਪਾਇਆ ਸਾਡੇ ਰਾਹ ਦੇ ਵਿੱਚ। ਉਹ ਪਾਉਣ ਵਾਲਾ ਆਪ ਤਾਂ ਐਸ਼ ਕਰ ਰਿਹਾ ਹੁੰਦਾ, ਹੈ ਨਾ? ਅਤੇ ਇਨਡਾਇਰੈਕਟਲੀ ਸਾਡਾ ਉਹ ਸ਼ੋਸ਼ਣ ਕਰ ਰਿਹਾ, ਸਾਨੂੰ ਪਤਾ ਵੀ ਨਹੀਂ ਲੱਗਦਾ, ਹੈ ਨਾ? ਆਪਾਂ ਐਵੇਂ ਖਾਮਖਾ ਬੱਝੇ ਤੁਰੇ ਰਹਿੰਦੇ ਹਾਂ, ਠੀਕ ਹੈ? ਕਹਿੰਦਾ ਗੱਲਾਂ ਕਰੋ ਅਤੇ ਆਪਣੇ ਆਪਣੇ ਬੱਚਿਆਂ ਦੀਆਂ ਤੜਾਗੀਆਂ ਖੋਲ੍ਹ ਦਿਓ। ਬਹੁਤ ਜ਼ਰੂਰੀ ਹੈ, ਜਦੋਂ ਆਪਾਂ ਗੱਲ ਕਰਾਂਗੇ ਤਾਂ ਸਾਰੇ ਭੇਦ ਖੁੱਲ੍ਹਣਗੇ, ਠੀਕ ਹੈ? ਬਜ਼ੁਰਗ ਵੀ ਸੋਚਣਗੇ ਵੀ ਹਾਂ, ਅਸੀਂ ਇਹਨਾਂ ਨੂੰ ਕਹਿ ਤਾਂ ਰਹੇ ਹਾਂ, ਪਰ ਇਹ ਜਿਹੜਾ ਅਸੀਂ ਰਸਤਾ ਦਿਖਾਇਆ, ਜੋ ਅਸੀਂ ਆਪਣੇ ਬਜ਼ੁਰਗਾਂ ਕੋਲੋਂ ਲਿਆ ਸੀਗਾ, ਅੱਗੇ ਆਉਣ ਵਾਲੀ ਜਨਰੇਸ਼ਨ ਨੂੰ ਵੀ ਆਪਾਂ ਦੇ ਰਹੇ ਹਾਂ, ਆਪਣੇ ਵਰਤ, ਹੈ ਨਾ, ਆਪਣੇ ਭਵਿੱਖ ਲਈ ਇਹ ਆਪਾਂ ਦੇ ਰਹੇ ਹਾਂ ਗੱਲ ਵੀ ਸਾਡੀ ਕੋਈ ਤਰੱਕੀ ਹੈਗੀ। ਉਹ ਵੀ ਸੋਚਣਗੇ ਜ਼ਰੂਰ ਵੀ ਆਹ ਰਸਮ ਕਰਨ ਦਾ, ਆਹ ਰਿਵਾਜ ਕਰਨ ਦਾ, ਇਸ ਅੰਧ ਵਿਸ਼ਵਾਸ ਦਾ ਸਾਡੀ ਜ਼ਿੰਦਗੀ ਦੀ ਤਰੱਕੀ ਦੇ ਵਿੱਚ ਕਿਆ ਰੋਲ ਹੈ। ਸੋਚਣਗੇ ਨਾ ਜਦੋਂ ਆਪਾਂ ਪੁੱਛਾਂਗੇ। ਸੋ ਕਹਿੰਦਾ ਗੱਲਾਂ ਕਰੋ ਅਤੇ ਆਪਣੇ ਆਪਣੇ ਬੱਚਿਆਂ ਦੀਆਂ ਤੜਾਗੀਆਂ ਖੋਲ੍ਹ ਦਿਓ। ਬਹੁਤ ਜ਼ਰੂਰੀ ਹੈ ਸਮੇਂ ਦੇ ਨਾਲ ਬਦਲਣਾ, ਠੀਕ ਹੈ? ਸੋ ਅੱਜ ਦੀ ਜਨਰੇਸ਼ਨ ਕਿਆ ਕਰੇ, ਅੱਜ ਦਾ ਇਨਸਾਨ ਕਿਆ ਕਰੇ? ਆਪਣੇ ਬੱਚਿਆਂ ਦੇ ਲੱਕ ਦੇ ਨਾਲ ਵੀ ਉਹੀ ਸੇਮ ਤੜਾਗੀ ਨਾ ਬੰਨੇ, ਸਗੋਂ ਉਹਨਾਂ ਤੜਾਗੀਆਂ ਨੂੰ ਖੋਲ੍ਹ ਕੇ ਪਰੇ ਰੱਖੇ, ਜਿਹੜੀ ਸਿਰਫ ਸਾਡੇ ਰਾਹ ਦੇ ਵਿੱਚ ਰੋੜਾ ਹੀ ਬਣਦੀ ਹੈ, ਹੋਰ ਕੁਛ ਨਹੀਂ ਬਣਦੀ। ਕਹਿੰਦਾ ਦੂਰ ਫੈਲੇ ਘਾਹ ਦੇ ਮੈਦਾਨਾਂ 'ਚ ਹੱਸਣ ਲਈ, ਖੁੱਲ੍ਹੇ ਆਕਾਸ਼ ਨਾਲ ਗੱਲਾਂ ਕਰਨ ਲਈ। ਅਸੀਂ ਇਹ ਤੜਾਗੀ ਕਿਉਂ ਖੋਲ੍ਹੀਏ? ਤਾਂ ਕਿ ਸਾਡੇ ਅੱਜ ਦੇ ਬੱਚੇ ਦੂਰ ਮੈਦਾਨ ਬਹੁਤ ਸੋਹਣੇ ਪਰਮਾਤਮਾ ਨੇ ਬਖਸ਼ੇ ਹੋਏ ਆ, ਠੀਕ ਹੈ? ਸੰਸਾਰ ਬਹੁਤ ਵੱਡਾ ਹੈ, ਬਹੁਤ ਤਰੱਕੀ ਕੀਤੀ ਜਾ ਸਕਦੀ ਹੈ। ਸੋ ਇਸ ਸੋਚ ਨੂੰ ਥੋੜ੍ਹਾ ਜਿਹਾ ਆਪਾਂ ਖੁੱਲ੍ਹਣ ਦਈਏ ਅਤੇ ਮੈਦਾਨਾਂ ਦੇ ਵਿੱਚ ਹੱਸਣ ਦੇ ਲਈ, ਖੇਡਣ ਦੇ ਲਈ, ਦੌੜਨ ਦੇ ਲਈ, ਵਿਕਾਸ ਦੇ ਲਈ ਆਪਾਂ ਆਪਣੇ ਬੱਚਿਆਂ ਦੇ ਲੱਕਾਂ ਨਾਲੋਂ ਇਹ ਤੜਾਗੀ ਖੋਲ੍ਹੀਏ, ਤਾਂ ਕਿ ਉਹ ਖੁੱਲ੍ਹੇ ਅਸਮਾਨ ਦੇ ਵਿੱਚ ਜਾ ਕੇ ਤਰੱਕੀ ਕਰ ਸਕਣ, ਗੱਲਾਂ ਕਰ ਸਕਣ, ਖੁਸ਼ ਹੋ ਸਕਣ, ਠੀਕ ਹੈ? ਸੰਸਾਰ ਦੇ ਵਿੱਚ ਆਪਣਾ ਨਾਮ ਕਰ ਸਕਣ। ਸੋ ਆਪਾਂ ਵਹਿਮਾਂ ਭਰਮਾਂ ਦੇ ਵਿੱਚ ਨਹੀਂ ਫਸਣਾ, ਠੀਕ ਹੈ? ਹੁਣ ਦੇਖੋ, ਆਪਾਂ ਪਿੱਛੇ ਵੀ ਜਸਵੰਤ ਦੀਦ ਜੀ ਦੀਆਂ ਕਵਿਤਾਵਾਂ ਨੂੰ ਪੜ੍ਹਿਆ, ਠੀਕ ਹੈ? ਬਹੁਤ ਬਹੁਤ ਕੁਛ ਕਹਿੰਦੇ ਉਹ ਤਾਂ ਸਾਨੂੰ, ਜਿਵੇਂ ਬਲਦਾ ਪ੍ਰਸ਼ਨ, ਉਹ ਕਹਿੰਦਾ ਹੈ ਕਿ ਵੀ ਦਾਦੇ ਦੇ ਨਾਲ ਵੀ ਗੱਲਬਾਤ ਕਰੋ, ਬਾਪੂ ਦੇ ਨਾਲ ਵੀ ਗੱਲਬਾਤ ਕਰੋ। ਮਤਲਬ ਬਹੁਤ ਸਾਰਾ ਸਾਡੇ ਬਜ਼ੁਰਗਾਂ ਨੇ ਸਾਨੂੰ ਚੰਗਾ ਵੀ ਦਿੱਤਾ ਹੈ, ਪਰ ਬਹੁਤ ਸਾਰਾ ਹੈਗਾ ਜੋ ਸਾਡੇ ਰਾਹ ਦੇ ਵਿੱਚ ਰੁਕਾਵਟ ਵੀ ਹੈਗਾ। ਸੋ ਉਸ ਰੁਕਾਵਟ ਨੂੰ ਆਪਾਂ ਦੂਰ ਕਰਨਾ, ਚੰਗੀਆਂ ਗੱਲਾਂ ਨੂੰ ਆਪਾਂ ਹਮੇਸ਼ਾ ਫੜਨਾ ਹੀ ਹੈ। ਬਜ਼ੁਰਗ ਹਰ ਜਗ੍ਹਾ ਗਲਤ ਨਹੀਂ ਹੈਗੇ। ਜੋ ਉਹਨਾਂ ਨੇ ਚੰਗਾ ਦਿੱਤਾ, ਉਹ ਵੀ ਆਪਾਂ ਸਿਰ ਮੱਥੇ ਉਹਨੂੰ ਵੀ ਮਨਜ਼ੂਰ ਕਰੀਏ, ਠੀਕ ਹੈ? ਚੰਗਾ ਚੰਗਾ ਆਪਾਂ ਨੂੰ ਸਭ ਨੂੰ ਪਤਾ ਕੀ ਦਿੱਤਾ। ਨੈਤਿਕ ਕਦਰਾਂ ਕੀਮਤਾਂ ਉਹਨਾਂ ਨੇ ਹੀ ਦਿੱਤੀਆਂ ਸਾਨੂੰ। ਸਤਿਕਾਰ ਕਰਨਾ ਉਹਨਾਂ ਨੇ ਹੀ ਸਿਖਾਇਆ, ਛੋਟਿਆਂ ਨਾਲ ਪਿਆਰ ਕਰਨਾ ਉਹਨਾਂ ਨੇ ਹੀ ਸਿਖਾਇਆ, ਵੱਡਿਆਂ ਦਾ ਆਦਰ ਕਰਨਾ ਉਹਨਾਂ ਨੇ ਸਾਨੂੰ ਦਿੱਤਾ, ਠੀਕ ਹੈ? ਹਰੇਕ ਦੀ ਸੇਵਾ, ਸਾਡੇ ਤਾਂ ਪੰਜਾਬ ਵਿੱਚ ਹੈਗਾ ਨਾ, ਵੰਡ ਕੇ ਛਕੋ, ਕਰਮ ਕਰੋ, ਠੀਕ ਹੈ, ਬਹੁਤ ਕੁਛ ਹੈਗਾ। ਸੋ ਉਹ ਚੀਜ਼ਾਂ ਜਿਹੜੀਆਂ ਉਹਨਾਂ ਨੇ ਦਿੱਤੀਆਂ, ਆਪਾਂ ਉਹਨਾਂ ਦੇ ਉੱਤੇ ਤੁਰਨਾ।
ਤੇ ਅਗਰ ਇਹ ਵੀਡੀਓ ਤੁਹਾਨੂੰ ਲਾਹੇਵੰਦ ਲੱਗੇ ਤਾਂ ਇਹਨੂੰ ਲਾਈਕ ਕਰੋ, ਆਪਣੇ ਦੋਸਤਾਂ ਨਾਲ ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।